ਆ ਜਾਓ, ਆਉਣ ਦੋ, ਆਉਣ ਦੋ, ਆਉਣ ਦੋ।
ਉਹ ਤਾਂ ਆ ਪਰਾਂ ਕਰਨਾ ਹੀ ਆ। ਆ ਜਾਣੇ ਬੋਲ
ਜੀ ਐਤਵਾਰ ਨੂੰ, ਅਗਲੇ ਐਤਵਾਰ 1 ਸਾਲ ਪੂਰਾ ਹੋ ਜਾਣਾ ਜੀ।
ਅੱਛਾ।
ਹਾਂਜੀ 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 ਹਾਂ, ਸਾਰੀ ਸਰਦੀ ਸਾਰੀ ਗਰਮੀ ਝੱਖੜ।
ਫਿਰ ਰੋਟੀ ਪਾਣੀ ਕਿਵੇਂ ਜਾਂਦਾ ਜੀ?
ਆ ਸਿੰਘ ਜਾਂਦਾ ਜੀ।
ਹਾਂਜੀ।
ਇੱਕ ਸਵੇਰੇ ਜਾਂਦਾ ਸਿੰਘ, ਇੱਕ ਸ਼ਾਮੀ ਜਾਂਦਾ ਜੀ।
ਅੱਛਾ, ਉਹ
ਹਾਂਜੀ।
ਤੇ ਚੜ੍ਹਦਾ
ਹਾਂਜੀ ਹਾਂਜੀ, ਅੱਜ ਇੱਥੇ ਆ ਜਾਓ ਸਿੰਘ ਸਾਹਿਬ, ਸਿੰਘ ਸਾਹਿਬ ਇੱਧਰ ਆ ਜਾਓ ਜੀ। ਹਾਂਜੀ, BSNL ਦਾ ਟਾਵਰ ਹੈ ਜੀ, ਏਡੇ ਉੱਚੇ ਦੋ ਹੀ ਨੇ ਪੰਜਾਬ 'ਚ।
ਇਹ ਫਿਰ ਆਨ ਸੀਗਾ ਹੁਣ, ਮਤਲਬ ਕੰਮ ਕਰਦਾ ਹੈਗਾ ਕਿ?
ਇਹ ਥੱਲੇ ਥੱਲੇ ਕਰਦਾ ਨਾ ਜੀ।
ਹਾਂ
ਹੁਣ ਉਹ ਜਦੋਂ ਬਣਿਆ ਸੀ ਉਦੋਂ ਉੱਚੇ ਕੰਮ ਕਰਦੇ ਸੀਗੇ, ਤੇ ਹੁਣ ਤਾਂ ਥੱਲੇ ਥੱਲੇ ਹੀ ਆ ਜਿਹੜੇ ਲੱਗੇ ਨੇ ਨਾ।
ਹਾਂ ਹਾਂ
ਇਹ ਆ ਵੀ ਉਹਦੇ ਕਰਕੇ ਉਹ ਬਚਿਆ ਵਾ ਵੀ 1 ਸਾਲ ਹੋ ਗਿਆ ਉਹਨੂੰ, ਹਨਾ।
ਹਾਂ।
ਕਰਦੇ ਕਰਦੇ ਕਿੱਥੇ ਕਰਦੇ ਬਸ।
ਤੇ ਹਾਂਜੀ,
ਕੋਈ ਨਹੀਂ, ਬਹਿ ਜਾਂਦੇ ਫਿਰ, ਆ ਜਾਂਦੇ ਸਾਰਿਆਂ ਨੂੰ ਬਹਿ ਜਾਓ।
ਤੇ ਉਹਦੇ ਨਾਲ ਸਿੰਘ ਸਾਹਿਬ ਇਹ ਤੁਸੀਂ ਇੱਧਰ ਆ ਜਾਓ, ਆਪਾਂ ਇੱਧਰ ਨੂੰ, ਉਹ ਪਿੱਛੇ ਟਾਵਰ ਵੀ ਆ ਜਾਏਗਾ ਹਨਾ। ਆ ਜਾਓ ਸਿੰਘ। ਜੀ।
ਆ ਜਾਓ ਮਾਸਟਰ ਜੀ, ਆ ਜਾਓ, ਆ ਜਾਓ ਭਾਈ ਸਾਹਿਬ।
ਜੀ ਆਓ ਜੀ।
ਭਾਰਤ ਕਹਿਣ ਨੂੰ ਡੈਮੋਕ੍ਰੈਟਿਕ ਕੰਟਰੀ ਹੈ, ਲੇਕਿਨ ਇੱਥੇ ਬੰਦੇ ਦੀ ਕੀ ਮਤਲਬ ਬੰਦਿਆਂ ਦੇ ਸਮੂਹਾਂ ਦੀ ਆਵਾਜ਼ ਵੀ ਜਿਹੜੀ ਹੈ ਉਹ ਦਬ ਜਾਂਦੀ ਹੈ ਜੀ।
ਹੂੰ ਹੂੰ
ਔਰ ਉਹਦੀ ਇਹ ਪ੍ਰਤੱਖ ਉਦਾਹਰਣ ਹੈ ਇਹ ਸਿੰਘ ਜਿਹੜਾ ਪਿਛਲੇ 1 ਸਾਲ ਤੋਂ ਟਾਵਰ ਦੇ ਉੱਤੇ ਬੈਠਾ ਹੈ। ਮੰਗ ਕੀ ਹੈ ਇਹਦੀ? ਕਿ ਧਾਰਮਿਕ ਸਥਾਨਾਂ ਤੇ ਗੁਰੂ ਗ੍ਰੰਥ ਸਾਹਿਬ ਤੇ ਧਾਰਮਿਕ ਗ੍ਰੰਥਾਂ ਦੀ ਜਿਹੜੀ ਹੈ ਉਹ ਬੇਅਦਬੀ ਜਿਹੜੀ ਹੈ ਉਹ ਕਾਨੂੰਨ ਬਣਨਾ ਚਾਹੀਦਾ।
ਗੁਰੂ ਗ੍ਰੰਥ ਸਾਹਿਬ ਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਵਾਸਤੇ ਕਾਨੂੰਨ ਬਣ ਚਾਹੀਦੀ।
ਕੀ ਇਹ ਮੰਗ ਗਲਤ ਹੈ? ਸਰਕਾਰਾਂ ਨੂੰ ਕਿਉਂ ਨਹੀਂ ਸੋਚਣਾ ਚਾਹੀਦਾ ਇਸ ਬਾਰੇ? ਕਿੱਡੀ ਕਮਾਲ ਦੀ ਗੱਲ ਹੈ ਕਿ ਸਾਡਾ ਗੁਆਂਢੀ ਮੁਲਕ ਹੈ ਪਾਕਿਸਤਾਨ, 295, 295 ਏ ਇੱਥੇ ਵੀ ਚੱਲਦੀ ਸੀ, ਚਲੋ ਹੁਣ BNS ਆ ਗਈ ਹੈ।
ਹੂੰ ਹੂੰ ਹੂੰ
295 ਏ ਤੇ 295 ਧਾਰਾ ਪਾਕਿਸਤਾਨ ਦੇ ਵਿੱਚ ਵੀ ਚੱਲਦੀ ਹੈ, ਜਿੱਥੇ ਉਹਨੂੰ ਈਸ਼ ਨਿੰਦਾ ਕਿਹਾ ਜਾਂਦਾ ਹੈ।
ਹੂੰ
ਉੱਥੇ ਜੇ ਕੋਈ ਕੁਰਾਨ ਦੀ ਜਿਹੜਾ ਹੈ ਕੋਈ ਬੇਹੁਰਮਤੀ ਕਰਦਾ ਤੇ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਇਸੇ ਧਾਰਾ ਦੇ ਤਹਿਤ ਹੀ।
ਹੂੰ ਹੂੰ
ਫਰਕ ਸਿਰਫ ਇੰਨਾ ਕਿ ਇੱਥੇ ਹਿੰਦੁਸਤਾਨ ਪੀਨਲ ਕੋਡ ਹੁੰਦਾ ਸੀਗਾ ਜਿਹੜਾ IPC ਜਿਹਨੂੰ ਕਹਿ ਦਿੰਦੇ ਸੀ 295 ਏ, 295 ਹੁਣ ਬਦਲ ਦਿੱਤੀ ਹੈ।
ਹੂੰ ਹੂੰ
ਉੱਥੇ ਵੀ ਸੇਮ ਹੀ ਹੈ 295, 295, ਕਿਉਂਕਿ ਬ੍ਰਿਟਿਸ਼ ਨੇ ਇਹ ਬਣਾਈ ਹੈ।
ਹੂੰ
ਤੇ ਉੱਥੇ ਇੰਨੀ ਇਹਨੂੰ ਸਖਤ ਕੀਤਾ ਹੈ ਕਿ ਇਹਨੂੰ ਈਸ਼ ਨਿੰਦਾ ਕਾਨੂੰਨ ਕਹਿੰਦੇ ਨੇ ਕਿ ਜਿਹਨੇ ਵੀ ਕੁਰਾਨ ਦੀ ਬੇਹੁਰਮਤੀ ਕੀਤੀ ਜਾਂ ਯਤਨ ਵੀ ਕੀਤਾ ਤੇ ਉਸ ਨੂੰ ਜਿਹੜਾ ਹੈ ਉਹ ਮੌਤ ਦੇ, ਪਹਿਲੀ ਗੱਲ ਤਾਂ ਕਿ ਅਦਾਲਤਾਂ ਤੱਕ ਬੰਦਾ ਜਾਂਦਾ ਨਹੀਂ, ਲੋਕ ਹੀ ਮਾਰ ਦਿੰਦੇ ਆ ਉੱਥੇ।
ਹੂੰ ਹੂੰ ਹੂੰ
ਤੇ ਜੇ ਕੋਈ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਆ ਜੇ ਤੇ ਉਹਨੂੰ ਜਿਹੜਾ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਤੇ ਕੋਈ ਹਿੰਮਤ ਨਹੀਂ ਕਰਦਾ ਪਾਕਿਸਤਾਨ ਦੇ ਵਿੱਚ ਕੋਈ ਕੁਰਾਨ ਦੀ ਜਿਹੜੀ ਹੈ ਜਾਂ ਹਜ਼ਰਤ ਮੁਹੰਮਦ ਸਾਹਿਬ ਬਾਰੇ ਕੋਈ ਅਪਸ਼ਬਦ ਜਿਹੜੇ ਆ ਉਹ ਬੋਲ ਜੇ।
ਹੂੰ ਹੂੰ
ਤੇ ਸਾਡੇ ਇੱਥੇ ਦੇਵੀ ਦੇਵਤਿਆਂ ਦੇ ਉੱਤੇ ਸ਼ਰੇਆਮ ਟਿੱਪਣੀਆਂ ਕੀਤੀਆਂ ਜਾਂਦੀਆਂ, ਗੁਰੂ ਸਾਹਿਬਾਨਾਂ ਦੇ ਉੱਤੇ ਸ਼ਰੇਆਮ ਭੱਦੇ ਮਜ਼ਾਕ ਕੀਤੇ ਜਾਂਦੇ ਆ।
ਹੂੰ ਹੂੰ
ਹਰਮੰਦਰ ਸਾਹਿਬ ਦਾ AI ਦੇ ਨਾਲ ਜਿਹੜਾ ਹੈ ਉਹ ਕਿੰਨਾ ਬੁਰਾ ਹਾਲ ਕੀਤਾ ਇਹਨਾਂ ਲੋਕਾਂ ਨੇ, ਤੇ ਕੋਈ ਇੱਥੇ ਕਾਨੂੰਨ ਨਹੀਂ।
ਹਾਂ, ਇਹ ਆਈ ਕਿੰਨਾ ਬਾਰ ਬਾਰ।
AI ਆ ਗਈ ਹੈ, AI ਦੇ ਨਾਲ ਬਹੁਤ ਸਾਰੀਆਂ ਗੜਬੜੀਆਂ ਜਿਹੜੀਆਂ ਆ ਗਈਆਂ, ਕਿ ਸਰਕਾਰਾਂ ਦਾ ਫਰਜ਼ ਨਹੀਂ ਬਣਦਾ ਕਿ ਸਾਈਬਰ ਕ੍ਰਾਈਮ ਜਿਹੜਾ ਹੈ, ਇਹ ਜਿਹੜੇ ਲਾਅ ਨੇ ਇਹਦੇ ਵਿੱਚ ਸੋਧ ਕਰਕੇ ਇੰਨੇ ਹਾਰਡ ਕੀਤੇ ਜਾਣ ਕਿ ਕੋਈ AI technique ਦੇ ਨਾਲ ਧਾਰਮਿਕ ਸਥਾਨਾਂ ਦੀ ਜਿਹੜੀ ਹੈ ਉਹ ਬੇਅਦਬੀ ਨਾ ਕਰ ਸਕੇ। ਧਾਰਮਿਕ ਸਥਾਨਾਂ ਦੀ ਬੇਅਦਬੀ ਤਾਂ ਚਲੋ ਕੀਤੀ ਜਾ ਰਹੀ ਹੈ AI technique ਦੇ ਨਾਲ, ਬੰਦਿਆਂ ਨੂੰ ਨੰਗੇ ਕੀਤਾ ਜਾ ਰਿਹਾ ਹੈਗਾ, ਬੰਦਿਆਂ ਦਾ ਚੀਰ ਹਰਨ ਕੀਤਾ ਜਾ ਰਿਹਾ ਹੈਗਾ। ਸਰਕਾਰਾਂ ਬਣੀਆਂ ਕਾਹਦੇ ਵਾਸਤੇ ਹੈ? ਸਰਕਾਰਾਂ ਇਸੇ ਵਾਸਤੇ ਬਣੀਆਂ ਕਿ ਇਹ ਕ੍ਰਾਈਮ ਜਿਹੜੀ ਹੈ ਉਹਨੂੰ ਨੱਥ ਪਾਈ ਜਾ ਸਕੇ, ਅਪਰਾਧ ਨੂੰ ਨੱਥ ਪਾਈ ਜਾ ਸਕੇ। ਤੇ ਸਾਈਬਰ ਕ੍ਰਾਈਮ ਬਹੁਤ ਹੋ ਰਿਹਾ ਇੱਥੇ। ਇਹ ਇਸ ਕਰਕੇ ਮੈਂ ਫਿਰ ਕਹਿਣਾ ਹੈਗਾ ਕਿ ਡੈਮੋਕ੍ਰੈਟਿਕ ਕੰਟਰੀਆਂ ਉਹ ਹੁੰਦੀਆਂ ਜਿੱਥੇ ਬੰਦੇ ਦੀ ਆਵਾਜ਼ ਸੁਣੀ ਜਾਂਦੀ ਹੈ, ਸਮੂਹਾਂ ਦੀ ਆਵਾਜ਼ ਸੁਣੀ ਜਾਂਦੀ ਹੈ, ਗਰੁੱਪਾਂ ਦੀ ਆਵਾਜ਼ ਸੁਣੀ ਜਾਂਦੀ ਹੈ। ਇੱਥੇ ਨਾ ਕਿਸੇ ਬੰਦੇ ਦੀ ਆਵਾਜ਼ ਸੁਣੀ ਜਾਂਦੀ ਹੈ, ਨਾ ਸਮੂਹਾਂ ਦੀ ਆਵਾਜ਼ ਸੁਣੀ ਜਾਂਦੀ ਹੈ, ਨਾ ਗਰੁੱਪਾਂ ਦੀ ਆਵਾਜ਼ ਸੁਣੀ ਜਾਂਦੀ ਹੈ, ਨਾ ਕੌਮਾਂ ਦੀ ਆਵਾਜ਼ ਸੁਣੀ ਜਾਂਦੀ ਹੈ। ਤੇ ਫਿਰ ਇਹਨੂੰ ਡੈਮੋਕ੍ਰੈਟਿਕ ਕੰਟਰੀ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ? ਇਹ ਡੈਮੋਕ੍ਰੇਸੀ ਦੀ ਪਰਿਭਾਸ਼ਾ ਹੈ।
ਸਿੰਘ ਸਾਹਿਬ, ਜੋ ਉੱਪਰ ਜੋ ਚੜ੍ਹੇ ਹੋਏ ਨੇ ਸਿੰਘ ਸਾਹਿਬ, ਉਹਨਾਂ ਲਈ ਕੀ ਸੁਨੇਹਾ ਤੁਹਾਡਾ?
ਮੈਂ ਉਹਨਾਂ ਨੂੰ ਇਹੋ ਕਹਾਂਗਾ ਕਿ ਸੰਜਮ, ਸਬਰ। ਅਸੀਂ ਸਿੱਖ ਜਿਹੜੇ ਆ ਨਾ ਜੀ, ਸਾਨੂੰ ਤਾਂ ਗੁਰੂ ਸਾਹਿਬ ਨੇ ਸਿਖਾਇਆ ਹੈ ਕਿ ਰਜ਼ਾਈ ਜੀਵ ਬਣਨਾ, ਉਹਦੇ ਭਾਣੇ 'ਚ ਚੱਲਣ ਵਾਲਾ, ਉਹਦੇ ਹੁਕਮ 'ਚ ਚੱਲਣ ਵਾਲਾ ਜੀ।
ਹੂੰ ਹੂੰ ਹੂੰ
ਬਸ ਇਹੀ ਹੈ ਕਿ ਸੰਜਮ, ਸਬਰ, ਹੌਸਲਾ, ਦ੍ਰਿੜਤਾ, ਇਹ
ਬਿਲਕੁਲ।
ਜਥੇਦਾਰ ਜੀ, ਇੱਕ ਜਿਵੇਂ ਜਿਹੜੇ ਪ੍ਰਚਾਰਕ ਨੇ ਬੜੇ ਬੜੇ ਦੀਵਾਨ ਲਾਉਂਦੇ ਆ, ਬਹੁਤ ਇਕੱਠ ਹੁੰਦਾ ਉਹਨਾਂ ਕੋਲ, ਉਹ ਇੱਥੇ ਆ ਕੇ ਨਹੀਂ ਖੜਦੇ, ਖਾਂਦੇ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਹੀ ਆ ਸਾਰਾ ਕੁਝ ਕਰਦੇ।
ਗਹਿਣੇ ਆ ਔਰ ਇਹਨਾਂ ਦਾ ਪੱਲਾ ਨਹੀਂ ਛੱਡਣਾ ਚਾਹੀਦਾ। ਨਹੀਂ ਦੇਖੋ, ਚਲੋ ਕੋਈ ਗੱਲ ਨਹੀਂ, ਕੋਈ ਮੈਂ ਕਿਸੇ ਤੇ ਟਿੱਪਣੀ ਨਹੀਂ ਕਰਨੀ ਚਾਹਾਂਗਾ ਜੀ।
ਆਹੋ ਜੀ, ਜਿਹੜੀ ਗੱਲ ਸੱਚ ਹੈ।
ਹਾਂਜੀ ਸਿੰਘ ਸਾਹਿਬ ਜੀ,
ਜਿਹੜਾ ਆਉਂਦਾ ਮੁਬਾਰਕ ਹੈ, ਜਿਹੜਾ ਨਹੀਂ ਆਉਂਦਾ ਮੁਬਾਰਕ। ਕੋਈ ਆਪਦੇ ਆਪਦੇ ਪੱਧਰ ਤੇ ਬੈਠਾ ਗੱਲ ਕਰ ਰਿਹਾ ਹੈਗਾ। ਤੇ ਪਰ ਮੈਂ ਸਰਕਾਰ ਨੂੰ ਜ਼ਰੂਰ ਅਪੀਲ ਕਰਦਾ ਵੀ ਸਾਲ ਹੋ ਗਿਆ, ਸਾਲ ਥੋੜਾ ਸਮਾਂ ਨਹੀਂ ਹੁੰਦਾ, ਬਹੁਤ ਲੰਬਾ ਸਮਾਂ ਹੁੰਦਾ ਸਾਲ, ਤੇ ਆਵਾਜ਼ ਇਸ ਸਿੰਘ ਦੀ ਸੁਣਨੀ ਚਾਹੀਦੀ।
ਇਹਦੇ ਵਿੱਚ ਜੀ ਭਾਈ ਸਾਹਿਬ ਵਾਰ-ਵਾਰ ਇਹੀ ਬੇਨਤੀ ਕਰਦੇ ਆ ਜੀ, ਉੱਪਰੋਂ ਇਹੀ ਬੇਨਤੀ ਕਰ ਰਹੇ ਜਥੇਦਾਰਾਂ ਉਹਨਾਂ ਨੂੰ, ਪ੍ਰਚਾਰਕਾਂ ਨੂੰ ਵੀ ਤੁਸੀਂ ਇੱਥੇ ਵੱਧ ਵੱਧ ਪਹੁੰਚੋ, ਯਾਨੀ ਕਿ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਪ੍ਰਚਾਰਕ ਹੀ ਨਹੀਂ ਸੁਣ ਰਹੇ।
ਸਿੰਘ ਸਾਹਿਬ ਜੀ, ਥੋੜ੍ਹੀ ਜਿਹੀ ਜਾਣਕਾਰੀ ਦੇਣੀ ਚਾਹਾਂਗੇ ਆਪ ਜੀ ਨੂੰ ਕਿ ਜਿਹੜਾ
ਦੇਖੋ, ਗੱਲ ਇਹ ਹੈ ਵੀ ਜੇ ਕਹਿੰਦੇ ਹੁੰਦੇ ਨਾ ਵੀ ਖੜਾ ਨਹੀਂ ਦਿਸਦਾ ਤੇ ਬੈਠਾ ਵੀ ਨਹੀਂ ਦਿਸਦਾ ਜੀ। ਕੀ ਸਰਕਾਰ ਨੂੰ ਐਡੇ ਉੱਚੇ ਟਾਵਰ ਤੇ ਬੰਦਾ ਬੈਠਾ ਦਿਸ ਨਹੀਂ ਰਿਹਾ ਕਿ ਉਦੋਂ ਦੱਸੂਗਾ ਜਦੋਂ ਸਾਰਾ ਪੰਜਾਬ ਇੱਥੇ ਆ ਗਿਆ, ਜਾਂ ਉਦੋਂ ਦੱਸੂਗਾ ਜਦੋਂ ਸੜਕਾਂ ਜਾਮ ਹੋ ਗਈਆਂ, ਕਿ ਉਦੋਂ ਸੁਣੂਗੀ ਸਰਕਾਰ ਜਦੋਂ ਇੱਥੇ ਹਾਲਾਤ ਖਰਾਬ ਹੋ ਗਏ? ਇਹ ਸਰਕਾਰਾਂ ਨੂੰ ਸ਼ਰਮ ਚਾਹੀਦੀ।
ਸਿੰਘ ਸਾਹਿਬ ਜੀ, ਇਹ ਜਿਹੜਾ ਕਾਨੂੰਨ ਬਣਾਉਣ ਦੀ ਮੈਂ ਥੋੜ੍ਹੀ ਜਿਹੀ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਸੀ ਕਿ ਕਾਨੂੰਨ ਬਣਾਉਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਆਪਣੇ ਮੋਰਚੇ ਦੇ ਰਾਹੀਂ ਸੀ ਹੋਈ ਸੀਗੀ। 28 ਤਰੀਕ ਨੂੰ ਸਾਡੀ ਹੀ ਮੀਟਿੰਗ ਸੀ, ਅਸੀਂ ਡੈਲੀਗੇਸ਼ਨ ਲੈ ਕੇ ਗਏ ਸੀ ਪੰਜ ਸਿੰਘਾਂ ਦਾ ਇੱਥੋਂ, ਜਿੱਦਣ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਅਸੀਂ ਕਾਨੂੰਨ ਬਣਾਉਣਾ। ਪ੍ਰਕਿਰਿਆ ਚੱਲਦੀ ਵੀ ਠੀਕ ਰਹੀ। ਇਸ ਕਾਨੂੰਨ ਦਾ ਖਰੜਾ ਵੀ ਸਾਡੇ ਰਾਹੀਂ, ਸਾਡੇ ਐਡਵੋਕੇਟਸ ਦੇ ਪੈਨਲ ਦੇ ਰਾਹੀਂ ਤਿਆਰ ਹੋਇਆ ਸੀ। ਹੁਣ ਚੱਕਰ ਇਹ ਪਿਆ ਕਿ 14 ਨੂੰ ਉਹਨਾਂ ਨੇ ਐਲਾਨ ਕੀਤਾ ਕਿ ਕੱਲ ਕਾਨੂੰਨ ਪਾਸ ਹੋ ਜਾਣਾ। 15 ਤਰੀਕ ਨੂੰ, 15 ਜੁਲਾਈ ਨੂੰ ਸਾਰਾ ਇਦਾਂ ਚੱਲਿਆ ਵੀ ਜਿੱਦਾਂ ਵਿਧਾਨ ਸਭਾ 'ਚ ਸਮਾਗਮ ਚੱਲ ਰਿਹਾ ਹੁੰਦਾ, ਵੀ ਸਾਰੇ ਵੱਧ ਤੋਂ ਵੱਧ ਐਡੀਆਂ ਐਡੀਆਂ ਸਪੀਚਾਂ ਦਿੱਤੀਆਂ। ਮਗਰੋਂ ਥੋੜੀ 1 ਮਿੰਟ ਦੇ ਵਿੱਚ ਪਲਟੀ ਮਾਰੀ, ਕਹਿੰਦੇ ਜੀ ਇਹਨੂੰ ਸਿਲੈਕਟ ਕਮੇਟੀ ਨੂੰ ਦੇ ਦਿਓ। ਮੁੱਖ ਮੰਤਰੀ ਸਾਹਿਬ ਕਹਿੰਦੇ 3-4 ਮਹੀਨੇ ਲਈ ਦੇ ਦਈਏ, ਆਪਣੇ ਸਪੀਕਰ ਸਾਹਿਬ ਨੇ 6 ਮਹੀਨੇ ਲਈ ਦੇ ਦਿੱਤਾ। ਹੁਣ ਮਸਲਾ ਇਹ ਹੈ ਕਿ ਉਸ ਚੀਜ਼ ਨੂੰ ਠੰਡੇ ਬਸਤੇ ਵਿੱਚ ਪਾਇਆ ਹੋਇਆ, ਜਿਹੜਾ ਅਸੀਂ ਚਾਹੁੰਦੇ ਹਾਂ ਕਿ ਹੁਣ 12 ਤਰੀਕ ਨੂੰ ਇੱਕ ਸਾਲ ਇਹਨਾਂ ਦੇ ਸੰਘਰਸ਼ ਦਾ ਪੂਰਾ ਹੋ ਰਿਹਾ ਸਿੰਘ ਸਾਹਿਬ ਜੀ, ਤੇ 10 ਸਾਲਾ ਬਰਸੀ ਸਮਾਗਮ ਆ ਜਿਹੜਾ ਬਰਗਾੜੀ ਵਿਖੇ ਜੋ ਬੇਅਦਬੀ ਹੋਈ ਹੈ ਨਾ। ਸੋ ਇੱਕ ਬੜਾ ਹੀ ਦਰਦਮਈ ਸਮਾਂ ਜਿਹੜਾ ਕੌਮ ਹੰਢਾ ਰਹੀ ਹੈ ਪਿਛਲੇ 10 ਸਾਲਾਂ ਤੋਂ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਰਾਹੀਂ ਤੇ ਸਾਰੀ ਸਿੱਖ ਕੌਮ ਦੇ ਰਾਹੀਂ ਇਹ ਆਵਾਜ਼, ਜਿੱਦਾਂ ਆਪ ਜੀ ਕਹਿ ਰਹੇ ਵੀ ਇੱਕ ਗੱਜਵੀਂ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚੇ ਕਿ ਉਹਨਾਂ ਦੀ ਨੀਂਦ ਖੁੱਲੇ ਕਿ ਹੁਣ ਇਹਨੂੰ ਨਿਬੇੜ ਦਿਓ, ਕਿਉਂਕਿ ਇਹ ਜਿਹੜਾ ਕਾਨੂੰਨ ਆ, ਉਹ ਕਹਿੰਦੇ ਵੀ ਅਸੀਂ ਸਾਰਿਆਂ ਦੀ ਸਲਾਹ ਲੈਣੀ, ਜਿਹੜੇ ਮੰਗਦੇ ਪਏ ਪਹਿਲਾਂ ਉਹਨਾਂ ਨੂੰ ਤਾਂ ਦੇ ਦਿਓ, ਜਿਨ੍ਹਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਤਾਂ ਰਜਾ ਲਓ, ਫਿਰ ਜਿਹੜੇ ਰੱਜੇ ਨੇ ਉਹ ਆਪੇ ਵੇਖ ਲੈਣਗੇ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਆਏ ਹੋ ਅੱਜ, ਰਖੜਾ ਸਾਹਿਬ ਪਹਿਲਾਂ ਵੀ ਆਏ ਨੇ, ਆਪ ਜੀ ਅੱਜ ਆਏ ਹੋ, ਤੇ ਚੇਅਰਮੈਨ ਸਾਹਿਬ ਇਹ ਸਾਰੇ ਇੱਥੇ ਪਹਿਲਾਂ ਆਉਂਦੇ ਨੇ, ਹਰ ਹਰ ਪ੍ਰੋਗਰਾਮ ਤੇ ਹੀ ਆਉਂਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਪਰਥਾਈ ਸਰਕਾਰ ਨੂੰ ਸੁਨੇਹਾ ਦਿਓ ਵੀ ਉਹ ਜਿਹੜਾ ਕਾਨੂੰਨ ਬਣਾਉਣ ਹੀ ਲੱਗੇ ਤੇ ਉਹਨੂੰ ਬਣਾ ਦਿਓ ਭਾਈ, ਕਿ ਭਾਈ ਗੁਰਜੀਤ ਸਿੰਘ ਦੀ ਬਲੀ ਲੈਣੀ ਉਹਨਾਂ ਨੇ।
ਅੱਗੇ ਫਿਰ ਬਹੁਤ ਧੰਨਵਾਦ।
ਮੈਨੂੰ ਬੈਠੇ ਨੂੰ ਲਾਂਬੇ ਦਾ ਬਹੁਤ ਨੇ, ਪਰ ਮੈਂ ਅੱਜ ਲਾਂਬਾ ਨਹੀਂ ਦੇਣਾ, ਮੈਂ ਬਚਨ ਲੈਣਾ ਹੈ।
ਹੂੰ ਹੂੰ ਹੂੰ
ਤੁਸੀਂ ਗੱਲ ਕਰਦੇ ਹੁੰਦੇ ਹੋ ਅਕਾਲੀ ਫੂਲਾ ਸਿੰਘ ਜਥੇਦਾਰ ਸਾਹਿਬ ਦੀ,
ਹੂੰ ਹੂੰ ਹੂੰ
ਮੈਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਿਹਾ। ਜਿਹੜਾ ਮੇਰਾ ਪਿਛਲਾ ਜੀਵਨ ਰਿਹਾ ਉਹ ਵੀ ਮੇਰਾ ਆਰ ਪਾਰ ਦਾ ਹੀ ਰਿਹਾ। ਜੇ ਮੈਂ ਕਿਸੇ ਭੈਣ ਭਾਈ ਨਾਲ ਬਚਨ ਕੀਤਾ ਤਾਂ ਮੈਂ ਨਿਭਾਇਆ।
ਹੂੰ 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 ਹੂੰ
ਜੇ ਉਹ ਅਰਦਾਸ ਕਰਕੇ ਤੁਰੇ ਨੇ ਤਾਂ ਉਹ ਆਪਦੀ ਕੌਮ ਦੀ ਆਨ ਬਾਨ ਸ਼ਾਨ ਵਾਸਤੇ ਆਪਦੀ ਜਾਨ ਵੀ ਦਿੱਤੀ ਹੈ।
ਹੂੰ ਹੂੰ ਹੂੰ
ਜਾਨ ਤੁਸੀਂ ਸਾਡੇ ਨਾਲ ਇਹ ਬਚਨ ਕਰਦੇ ਹੋ, ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ।
ਹੂੰ
ਮੈਂ ਮਰ ਕੇ ਦੁਬਾਰੇ ਜਨਮ ਵੀ ਲੈ ਲਿਆ, ਮੇਰੀ ਕਿਸੇ ਨੇ ਜਾਤ ਨਹੀਂ ਪੁੱਛੀ।
ਹੂੰ
ਮੇਰੇ ਵਾਸਤੇ ਪੰਥ ਮਰਿਆਂ ਦੇ ਬਰਾਬਰ ਹੈ, ਮਰਿਆਂ ਦੇ ਬਰਾਬਰ। ਜਦੋਂ ਮੈਨੂੰ ਮਾਰਤਾ ਨਾ ਸਭ ਨੇ, ਤਾਂ ਮੈਂ ਵੀ ਆਪਣੀ ਨਜ਼ਰ ਦੇ ਵਿੱਚ ਸਾਰੇ ਮਾਰਤੇ, ਪਰ ਤੁਸੀਂ ਆਏ ਹੋ, ਤੁਹਾਡਾ ਸਵਾਗਤ ਹੈ।
ਹੂੰ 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 ਹੂੰ
ਤੁਸੀਂ ਸਾਡੇ ਨਾਲ ਵਾਅਦਾ ਕਰਦੇ ਹੋ ਵੀ 12 ਤਰੀਕ ਨੂੰ ਪਾਰਟੀ ਦਾ ਇਕੱਠ ਸੱਦੋਗੇ ਉਰੇ।
ਹੂੰ 12 ਤਰੀਕ ਨੂੰ ਨਾ ਅਸੀਂ ਬਰਗਾੜੀ ਦਾ ਵੀ ਪ੍ਰੋਗਰਾਮ ਬਣਾਇਆ ਹੋਇਆ।
ਤੁਸੀਂ ਵਚਨ ਕਰਦੇ ਹੋ,
ਅਸੀਂ ਬਰਗਾੜੀ ਦਾ ਵੀ ਪ੍ਰੋਗਰਾਮ ਬਣਾਇਆ ਤੇ ਹੂੰ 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 ਮੈਂ ਰਖੜਾ ਸਾਹਿਬ ਨਾਲ ਵੀ ਤੁਹਾਡੀ ਗੱਲ ਕਰਾਉਣਾ ਹੈਗਾ।
ਤੁਸੀਂ 12 ਤਰੀਕ ਦਾ ਜੀ ਦੇਖੋ, ਹਲਕਾ ਰੱਖੜਾ ਸਾਹਿਬ ਦਾ ਇਹ, ਹਲਕਾ ਰੱਖੜਾ ਸਾਹਿਬ ਦਾ ਉਹ ਇਹ ਤੁਹਾਡਾ ਇਕੱਠ ਪੈਲਸਾਂ ਦੇ ਵਿੱਚ ਬਾਰ-ਬਾਰ ਹੋ ਸਕਦਾ ਹੈ।
ਹੂੰ ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਚਾਉਣ ਰੋਕਣ ਵਾਸਤੇ ਕਿਉਂ ਨਹੀਂ ਹੋ ਸਕਦਾ?
ਹੂੰ ਹੂੰ ਹੂੰ
ਰੋਹ ਮੇਰੇ ਅੰਦਰ ਬਹੁਤ ਹੈ ਜਥੇਦਾਰ ਸਾਹਿਬ, ਪਰ ਮੈਂ ਤੁਹਾਡਾ ਸਵਾਗਤ ਕਰਦਾ।
ਹੂੰ
ਇੱਥੇ ਬਚਨ ਕਰਕੇ ਜਾਓ। ਆ ਮੈਨੂੰ ਮੱਲਮਾਂ ਦੀ ਜ਼ਰੂਰਤ ਨਹੀਂ ਹੈ, ਮੈਂ ਆਪਦੀ ਜਾਨ ਦੀ ਬਾਜੀ ਲਾ ਕੇ ਬੈਠਿਆ ਇੱਥੇ। ਮੈਨੂੰ ਕਿਸੇ ਦੀ ਥਾਪੜੇ ਦੀ ਜ਼ਰੂਰਤ ਨਹੀਂ ਹੈ, ਮੈਨੂੰ ਬਾਜਾਂ ਵਾਲੇ ਪਿਤਾ ਦਾ ਥਾਪੜਾ ਹੈ। ਮੈਂ ਸੱਚ ਬੋਲਣਾ ਜਿਹੜਾ ਦਰਗਾਹ ਦੇ ਵਿੱਚ ਮਨਜ਼ੂਰ ਹੈ। ਮੈਂ ਝੂਠ ਬੋਲ ਕੇ ਕਿਸੇ ਦੀ ਸ਼ਾਬਾਸ਼ ਨਹੀਂ ਲੈਣੀ।
ਬਿਲਕੁਲ।
10 ਸਾਲ ਹੋ ਗਏ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੇ ਨੂੰ।
ਹੂੰ ਹੂੰ ਹੂੰ
ਤੁਸੀਂ ਵੀ ਕਿੰਨਾ ਚਿਰ ਜਥੇਦਾਰ ਸਾਹਿਬ ਰਹਿ ਚੁੱਕੇ, ਪਰ ਤੁਸੀਂ ਵੀ ਆਪਣਾ ਫਰਜ਼ ਨਹੀਂ ਨਿਭਾਇਆ। ਅੱਜ ਤਾਂ ਨਿਭਾ ਲਓ। ਜੇ ਮੇਰੇ ਵਰਗਾ ਕੋਈ ਬੌਲਾ ਬੰਦਾ, ਕਮਲਾ ਬੰਦਾ ਟਾਵਰ ਤੇ ਬਹਿ ਗਿਆ, ਟਾਵਰ ਤੇ ਮੈਂ ਕਿਉਂ ਬੈਠਿਆ? ਅੱਜ ਤੱਕ ਅਸੀਂ ਆਪਦੇ ਜੁਝਾਰੂਆਂ ਨੂੰ ਸਾਂਭ ਨਹੀਂ ਸਕੇ, ਨਾ ਬਾਪੂ ਸੂਰਤ ਸਿੰਘ ਨੂੰ ਸਾਂਭ ਸਕੇ, ਨਾ ਬਾਬਾ ਗੁਰਬਖਸ਼ ਸਿੰਘ ਨੂੰ ਸਾਂਭ ਸਕੇ।
ਚਲੋ ਕੋਈ ਨਹੀਂ ਭਾਈ ਸਾਹਿਬ,
ਉਹ ਆਪਣੀਆਂ ਜਾਨਾਂ ਨਿਛਾਵਰ ਕਰਕੇ ਕੌਮ ਪ੍ਰਤੀ, ਪਰ ਕੌਮ ਨੇ ਨਹੀਂ ਸਾਂਭੇ।
ਕੋਈ ਗੱਲ ਨਹੀਂ ਜੀ।
ਤਾਂ ਮੇਰੀ ਤੁਹਾਡੇ ਨਾਲ ਇੱਕੇ ਬਚਨ ਹੈ ਵੀ ਮੇਰੇ ਨਾਲ ਤੁਸੀਂ ਬਚਨ ਕਰਦੇ ਹੋ ਵੀ 12 ਤਰੀਕ ਨੂੰ ਪੰਥ ਦਾ, ਪਾਰਟੀ ਦਾ ਇਕੱਠ ਸੱਦ ਰਹੇ ਹੋ?
ਦੇਖੋ, ਮੈਂ ਬਾਬਾ ਜੀ, ਮੈਂ ਰਾਜਨੀਤਿਕ ਨਹੀਂ, ਮੈਂ ਧਾਰਮਿਕ ਬੰਦਾ। ਮੈਂ ਇੱਥੇ ਤੁਹਾਡੇ ਨਾਲ ਮੈਂ ਇੱਥੇ ਤੁਹਾਡੇ ਨਾਲ
ਤਾਂ ਹੀ ਤੁਹਾਡੇ ਨਾਲ ਗੁੱਸਾ ਕਰ ਰਿਹਾ ਬਾਬਾ ਜੀ, ਤਾਂ ਹੀ ਤੁਹਾਡੇ ਨਾਲ ਮੈਂ ਹੱਕ ਜਤਾ ਰਿਹਾ।
ਮੈਂ ਇੱਥੇ ਤੁਹਾਡੇ ਨਾਲ ਬਚਨ ਕਰ ਜਾਂ ਮੈਂ ਪੂਰਾ ਨਾ ਕਰ ਸਕਾਂ, ਮੈਂ ਗੁਰੂ ਅੱਗੇ ਜਵਾਬਦੇਹ ਆ ਨਹੀਂ ਆ। ਮੈਂ ਇੰਨਾ ਕਹਿ ਸਕਦਾ ਕਿ ਸਾਡੇ ਜਿਹੜੇ ਨਾਲ ਹੈ, ਮੇਰੀਆਂ ਬਾਹਾਂ ਨੇ, ਮੇਰੇ ਨਾਲ ਤੁਰਦੇ ਆ। ਮੈਂ ਉਹਨਾਂ ਨਾਲ ਵਿਚਾਰ ਕਰਕੇ, ਕਿਉਂਕਿ ਮੈਂ ਫੇਰ ਦੱਸੂਗਾ ਤੁਹਾਨੂੰ। ਮੈਂ ਐਵੇਂ ਰਾਜਨੀਤਿਕ ਹੁੰਦਾ ਤਾਂ ਮੈਂ ਕਹਿ ਦਿੰਦਾ ਹਾਂਜੀ ਹਾਂਜੀ, ਮੈਂ 12 ਤਰੀਕ ਨੂੰ ਆਊਂਗਾ।
ਇਹ ਫੇਰ ਦੀ ਗੱਲ ਨਹੀਂ ਹੈ ਬਾਪੂ ਜੀ, ਮੇਰੀ ਗੱਲ, ਅੱਜ ਜਿਹੜੀ ਲੜਾਈ ਹੈ ਨਾ, ਉਹ ਸਿਖਰ ਤੇ ਪਹੁੰਚੀ ਹੋਈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਕੋਈ ਨਹੀਂ, ਵਿਚਾਰ ਕਰਕੇ ਆਪਾਂ ਬਣਾ ਲਾਂਗੇ।
ਜੇ ਇੱਕ ਹਿੰਦੂ ਬੰਦੇ ਦਾ, ਸੁਣੋ ਜਥੇਦਾਰ ਸਾਹਿਬ, ਦਿਲ ਰੱਖ ਕੇ ਹੁਣ ਮੇਰੀ 2 ਮਿੰਟ ਗੱਲ, ਜੇ ਇੱਕ ਹਿੰਦੂ ਬੰਦੇ ਦਾ ਰੋਹ ਜਾਗ ਸਕਦਾ ਹੈ ਤਾਂ ਸਾਡਾ ਪਾਣੀ ਬਣ ਗਿਆ ਖੂਨ।
ਹੂੰ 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 ਹੂੰ
ਅਸੀਂ ਦੂਜੇ ਮੁੱਦਿਆਂ ਨੂੰ ਵੱਡਾ ਰੱਖਦੇ ਹਾਂ, ਗੁਰੂ ਦੀ ਬੇਅਦਬੀ ਨੂੰ ਛੋਟਾ ਬਣਾਤਾ ਸੀ।
ਹੂੰ ਬਿਲਕੁਲ ਬਿਲਕੁਲ। ਨਹੀਂ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਹੈ ਤੇ ਰਖੜਾ ਸਾਹਿਬ ਨਾਲ ਵੀ ਕਰੋ ਗੱਲ ਜੀ।
ਤਾਂ ਦੇਖੋ, ਸੁਣੋ ਜੀ ਮੇਰੀ ਗੱਲ।
ਰਖੜਾ ਸਾਹਿਬ ਜੀ ਤੁਸੀਂ ਰਖੜਾ।
ਵਾਹਿ ਖਾਲਸਾ ਵਾਹਿਗੁਰੂ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਖੜਾ ਸਾਹਿਬ, ਬੇਨਤੀ ਹੈ, ਅਸੀਂ ਪੰਥ ਦੇ ਪਿੱਛੇ ਮਰਨ ਮਿਟਣ
ਹਾਂਜੀ,
ਅਸੀਂ ਨਾ 10 ਤਰੀਕ 12 ਤਰੀਕ ਨੂੰ ਦੱਸਿਆ ਨੀਗਾ।
ਤੋਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਿਹਾ,
ਹੂੰ ਹੂੰ
ਪਰ ਨਾ ਤਾਂ ਬੇਅਦਬੀ ਪਹਿਲਾਂ ਮਨਜ਼ੂਰ ਸੀ, ਨਾ ਅੱਜ ਮਨਜ਼ੂਰ ਹੈ।
ਮੈਂ
ਬਿਲਕੁਲ ਠੀਕ ਹੈ, ਬਿਲਕੁਲ ਆਪਣੇ ਲਈ ਸਾਰਾ ਕੁਝ ਉਹੀ ਹੈ, ਪੰਥ ਵੱਡਾ ਹੈ।
35 ਸਾਲ ਹੋ ਗਏ ਬੈਠੇ ਨੂੰ। ਪਹਿਲਾਂ ਮੇਰੀਆਂ ਅੱਖਾਂ ਉਡੀਕਦੀਆਂ ਸੀ ਵੀ ਚਲੋ ਪੰਥ ਇਕੱਠਾ
ਪ੍ਰੋਗਰਾਮ
ਹੂੰ ਹੂੰ
ਹੋਏਗਾ, ਮੈਂ ਬੜੇ ਹੱਥ ਪੈਰ ਜੋੜੇ ਸਭ ਅੱਗੇ, ਪਰ ਨਹੀਂ।
ਪ੍ਰੋਗਰਾਮ ਰੱਖ ਰਹੇ
ਹੂੰ ਹੂੰ
ਤੁਸੀਂ ਅੱਜ ਆਏ ਹੋ, ਤੁਹਾਡਾ ਸਵਾਗਤ
ਬਰਗਾੜੀ
ਹੂੰ
ਹੈ।
ਉਹਦੇ ਕਰਕੇ ਅਸੀਂ ਪ੍ਰੋਗਰਾਮ ਆਲਰੇਡੀ ਬਣਾ ਚੁੱਕੇ,
ਤੁਸੀਂ ਬਚਨ ਕਰਕੇ ਜਾਓ ਵੀ 12 ਤਰੀਕ ਨੂੰ
ਹੂੰ
ਪਰ ਅਸੀਂ ਦੱਸਣਾ ਕਿਸੇ ਨੂੰ ਨਹੀਂ।
ਮੈਂ ਆਪਦੇ ਹਲਕੇ ਦਾ, ਬਾਕੀ ਛੱਡੋ, ਤੁਸੀਂ ਆਪਦੇ
ਅਸੀਂ ਇੱਕ ਦਿਨ ਪਹਿਲਾਂ
ਹੂੰ
ਹਲਕੇ ਦਾ ਇਕੱਠ ਸੱਦਦੇ ਹੋ 12 ਤਰੀਕ ਨੂੰ, ਬਚਨ ਕਰਦੇ ਹੋ ਮੇਰੇ ਨਾਲ?
ਕਰਾਂਗੇ ਤੇ ਇੱਕ ਦਿਨ ਪਹਿਲਾਂ ਅਸੀਂ ਚੌਂਕ ਦੇ
ਅਸੀਂ ਉੱਥੇ ਬਰਗਾੜੀਓ ਕਰਨ ਦੀ ਸੋਚਦੇ ਹਾਂ ਜੀ, ਬਰਗਾੜੀਓ ਕਰਨ ਦੀ ਸੋਚ ਰਹੇ ਹਾਂ।
ਅਸੀਂ ਬਣਾਇਆ
ਆਪਾਂ ਚੋਣ ਮੈਨੀਫੈਸਟੋ ਦੇ ਵਿੱਚ ਜੀ ਇਹ ਗੱਲ ਪਾਉਣੇ ਆ, ਆਪਾਂ ਚੋਣ ਮੈਨੀਫੈਸਟੋ 'ਚ ਇਹ ਗੱਲ
ਖਾਲਸਾ ਜੀ, ਰਖੜਾ ਸਾਹਿਬ, ਬਰਗਾੜੀ ਤਾਂ ਤੁਹਾਡਾ ਇਕੱਠ ਹੈਗਾ,
ਕਿਵੇਂ।
ਪਾਵਾਂਗੇ, ਜਿਹੜਾ ਆਪਣਾ ਜਿਹੜਾ ਹੋਊਗਾ ਨਾ ਜੀ ਮੈਮੋਰੈਂਡਮ ਪਾਰਟੀ ਦਾ ਤੇ ਚੋਣ ਮੈਨੀਫੈਸਟੋ।
ਲੱਖ ਵਾਰੀ ਕਰੋ, ਪਰ ਇੱਥੇ ਜਿਹੜੀ ਹੁਣ ਚੰਗਾਰੀ ਲੱਗੀ ਹੋਈ ਹੈ ਉਹਨੂੰ ਤੁਸੀਂ ਬਲ ਦਿੰਦੇ ਹੋ ਜਾਂ ਨਹੀਂ?
ਇੱਥੇ ਵੀ ਰਖੜਾ ਸਾਹਿਬ ਤੁਹਾਡੀ ਜ਼ਿਆਦਾ ਸਪੋਰਟ ਦੀ ਲੋੜ ਹੈ ਜੀ।
ਨਹੀਂ ਨਹੀਂ, ਮੈਂ ਤਾਂ ਤੁਹਾਡੇ ਨਾਲ ਹਾਂ ਹੀ, ਮੈਂ
ਹਾਂਜੀ ਹਾਂਜੀ ਹਾਂਜੀ।
ਚੋਣ ਮੈਨੀਫੈਸਟੋ 'ਚ
ਪਹਿਲਾਂ ਵੀ ਆਇਆ।
ਕਿਹੜੀ ਸਰਕਾਰ?
ਵੀ ਇਹ
ਸੁਣੋ ਜੀ ਗੱਲ,
ਬੰਦੇ ਭੇਜ ਦਾਂਗੇ ਜੇ ਤੁਸੀਂ ਪ੍ਰੋਗਰਾਮ ਬਣਾਇਆ
ਲਾਲਚ ਆ ਗਏ।
ਬਣਿਆ ਹੋਇਆ ਜੀ, ਇੱਥੇ ਬਹੁਤ ਵੱਡਾ ਇਕੱਠ ਹੋਣਾ ਜੀ।
ਲੋਕਲ
ਬੰਦੇ ਭੇਜ ਦਾਂਗੇ ਤੁਹਾਨੂੰ ਉੱਧਰੋਂ।
ਠੀਕ ਹੈ।
ਸ਼ਤਰਾਂਜ ਭੇਜ ਦਾਂਗੇ।
ਪਰ ਮੈਂ
ਚੋਣ ਮੈਨੀਫੈਸਟੋ ਦੇ ਵਿੱਚੋਂ ਪਾ ਕੇ ਨਾ
ਰੱਖ ਕੇ
ਸਾਨੂੰ ਸੰਗਤ
ਕਾਨੂੰਨ
ਵੀ ਪੰਥ ਖੜੇਗਾ,
ਇਕੱਠੀ ਹੋਣੀ ਚਾਹੀਦੀ ਹੈ।
ਤੁਸੀਂ ਆ ਜਿਓ, ਬੰਦੇ ਪੰਜ ਚਾਰ।
ਪਰ ਖੜੇਗਾ।
ਖੜੂਗਾ, ਖੜੂਗਾ, ਖੜੂਗਾ ਜੀ, ਖੜੂਗਾ।
ਠੀਕ ਹੈ।
ਕਦੋਂ ਖੜੂਗਾ?
ਇਹ ਹੈ ਹੀ ਆਪਣੇ ਉੱਥੇ ਖੇੜੀ ਨਿਗਾਹਾਂ ਦੇ ਤਾਂ ਹੈਗੇ ਨੇ ਇਹ।
ਹਾਂਜੀ, ਇਹਨਾਂ ਦੇ ਇਲਾਕੇ ਦੇ ਨੇ ਜੀ ਇੱਥੇ।
ਸਾਰੇ ਰਾਜਨੀਤਿਕ ਆਪਣੀਆਂ ਆਪਣੀਆਂ ਡਬਲੀਆਂ ਵਜਾਉਣ ਆ ਜਾਣਗੇ ਵੀ ਆਹ ਦੇਖੋ ਜੀ, ਗੁਰਜੀਤ ਸਿੰਘ ਆਪਣੀ ਜਾਨ ਨਿਸ਼ਾਵਰ ਕਰ ਗਿਆ ਕੌਮ ਉੱਪਰ ਦੀ, ਪਰ ਅਸੀਂ ਕਿੱਥੇ ਖੜੇ ਹਾਂ?
ਸਿੰਘ ਸਾਹਿਬ ਗੋਲਡਨ ਹੱਟ ਵਾਲੇ ਰਾਣਾ ਜੀ ਆਏ ਸੀਗੇ, ਉਹ ਇਕੱਠ ਲੈ ਕੇ ਆਏ ਸੀ।
ਕੋਈ
ਮਸਲਾ ਇਹ ਵੀ
ਜਿਹੜੀ ਗੁਰੂ ਦੀ ਦਰਗਾਹ ਹੈ ਨਾ, ਉੱਥੇ
ਲੋਕਲ ਕਰਨ ਸਿੰਘ ਹੁਣੀ ਲੈ ਆਉਣਗੇ।
ਆਪਾਂ ਲੈ ਆਵਾਂਗੇ ਜੀ, ਆਪਣੇ ਹਲਕੇ ਦਾ ਤਾਂ ਹੈ।
ਤੁਹਾਨੂੰ ਬੇਨਤੀ ਕਰਦਾ, 12 ਤਰੀਕ ਦਾ ਇਕੱਠ।
ਚਲੋ ਕਰਾਂਗੇ, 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 ਫਿਰ ਆ ਜਾਂਗੇ, ਆ ਜਾਂਗੇ, ਆ ਜਾਂਗੇ।
ਲੋਕਲ ਆ ਜਾਣਗੇ।
ਹੋ ਗਈ ਗੱਲ, ਹੋ ਗਈ, ਹੋ ਗਈ ਗੱਲ, ਬਸ ਕਰ ਲਾਂਗੇ 12 ਤਰੀਕ ਨੂੰ।
ਪਹਿਲਾਂ ਵੀ ਇਕੱਠੇ ਹੋਏ ਆ ਸਰ, ਪਹਿਲਾਂ ਵੀ ਪਤਾ ਲੱਗੇਗਾ।
ਰੱਖੜਾ ਸਾਹਿਬ, ਜਾਨ ਮੰਗ ਲਿਓ ਗੁਰਜੀਤ ਸਿੰਘ ਦੀ, ਮੈਂ ਉਹ ਬੰਦਾ ਦਿਲ ਕੱਢ ਕੇ ਥੇਲੀ ਤੇ ਦੇਣ ਵਾਲਾ।
ਜਾਨ ਤਾਂ ਬਚਾਉਣੀ ਹੈ।
ਵਜੇ ਇਸ ਮੀਟਿੰਗ ਹੈ।
ਠੀਕ ਹੈ ਨਾ ਜੀ?
ਹਾਂਜੀ, ਹਾਂਜੀ।
ਪਰ ਮੈਨੂੰ ਨਾ ਦੋਗਲੇ ਪਸੰਦ ਨਹੀਂ ਹੈਗੇ।
ਠੀਕ ਹੈ ਜੀ।
ਚਲੋ।
ਠੀਕ ਹੈ।
ਅੱਜ ਤੱਕ ਦੋਗਲਾਪਣ ਕਰੇ ਨਾ, ਦੋਗਲੇ ਪਸੰਦ ਨਹੀਂ।
ਠੀਕ ਹੈ।
ਤਾਂ ਗੁਰੂ ਸਾਹਿਬ ਕਹਿੰਦੇ, ਸੂਰ ਵੀਰ ਬਚਨ ਕਾ ਬਲੀ।
ਚਲੋ ਹੁਣ 12 ਤਰੀਕ ਨੂੰ ਮਿਲਾਂਗੇ ਆਪਾਂ ਇੱਥੇ ਹੀ।
ਬੇਅਦਬੀ ਐ ਕਰੂਗਾ ਉਹਦੇ ਲਈ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਠੀਕ ਹੈ, ਧੰਨਵਾਦ ਵਾਹਿਗੁਰੂ।
ਲੈ ਲਓ।
ਹਾਂਜੀ।
ਕਿਹੜੇ ਜੀ?
ਹਾਂਜੀ।
ਮੈਂ ਤਾਂ ਸਾਰਿਆਂ ਨੂੰ ਦੇ ਦੂੰਗਾ।
ਧੰਨਵਾਦ ਰੱਖੋ।
ਬਹੁਤ ਧੰਨਵਾਦ, ਤੁਸੀਂ ਆਏ।
ਹੁਣ 12 ਤਰੀਕ ਨੂੰ ਰੱਖਣਾ ਨਾ ਇੱਥੇ।
ਹਾਂਜੀ, ਇੱਥੇ ਵੱਡਾ ਵੱਡਾ ਹੋਣਾ ਜੀ ਸਮਾਗਮ, ਕਾਫੀ ਵੱਡਾ।
ਮੈਂ ਕਿ ਮੇਰੀ ਬਦਨਾਮੀ ਕਰ ਦੋ।
ਨਹੀਂ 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 ਬਾਬਾ,
ਤੁਹਾਡੇ ਨਾਲ।
ਅਸੀਂ ਬੁਰਾ ਮਨਾਇਆ ਤੁਹਾਡਾ ਉਦੋਂ ਬਹੁਤ ਜ਼ਿਆਦਾ, ਜਿਹੜਾ ਇੱਥੇ ਬੋਲ ਕੇ ਗਿਆ ਸੀ, ਅਸੀਂ ਉਹਨੂੰ ਬਹੁਤ ਝਾੜ ਪਾਈ ਏ।
ਤੁਹਾਡਾ ਆਪਣਾ ਟਾਵਰ ਹੈ ਜੀ, ਆਪਣਾ ਮੋਰਚਾ ਕਿਹੜਾ ਲਾਇਆ?
ਮਸਲਾ ਅਰੇ ਆਓ ਤੁਹਾਨੂੰ ਦਿਖਾਵਾਂ। ਹੁਣ ਉਸ ਵੇਲੇ ਨਾ ਮੀਡੀਆ ਜ਼ਿਆਦਾ ਸੀ, ਆਪਾਂ ਗੱਲ ਨਹੀਂ ਕਰ ਸਕਦੇ। ਉਹ ਕਰ ਹੁਣ ਵੇਖੋ ਨਾ, ਟਿੱਕਿਆਂ ਵਾਲੀਆਂ ਦੀਆਂ ਫੋਟੋ।
ਤੇ ਉਹਦੀ ਮੌਤ ਦੀ ਸਜ਼ਾ ਹੈ। ਮੈਂ ਤਾਂ ਇੱਥੇ ਤੱਕ ਵੀ ਕਹਿਣਾ ਹੈ ਵੀ ਐਸਾ ਖਰੜਾ ਤਿਆਰ ਹੋ ਕੇ ਤੇ ਐਸਾ ਕਾਨੂੰਨ ਪਾਸ ਹੋਵੇ ਵੀ ਜਿਹੜਾ ਵੀ ਕੋਈ ਧਾਰਮਿਕ ਗ੍ਰੰਥ, ਪਵਿੱਤਰ ਗ੍ਰੰਥ ਦੀ ਬੇਇੱਜ਼ਤੀ ਇਹਨਾਂ ਦੀ ਗ੍ਰੰਥਾਂ ਦੀ ਕਰਦਾ ਹੈ, ਸਾਡੇ ਪਵਿੱਤਰ ਗ੍ਰੰਥਾਂ ਦੀ, ਉਹਦੀ ਮੌਤ ਦੀ ਸਜ਼ਾ ਜਿਹੜੀ ਹੈ ਉਹ ਪਾਸ ਹੋਣੀ ਚਾਹੀਦੀ ਹੈ। ਔਰ ਮੈਨੂੰ ਲੱਗਦਾ ਤੁਹਾਡੇ ਵਰਗੇ ਸੰਘਰਸ਼ੀ ਦੇ ਕੰਨਾਂ 'ਚ ਇਹ ਜਿਹੜੀ ਗੱਲ ਹੈ ਉਹ ਪਊਗੀ ਔਰ ਇਹ ਕਾਨੂੰਨ ਪਾਸ ਹੋਊਗਾ। ਮੈਨੂੰ ਪਤਾ ਨਹੀਂ ਅਕਾਲ ਪੁਰਖ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਮੈਨੂੰ ਇਹ ਵਿਸ਼ਵਾਸ ਪੈਦਾ ਹੁੰਦਾ ਜਾ ਰਿਹਾ
ਨਹੀਂ, ਬਿਲਕੁਲ
ਵੀ ਇਹ ਇੱਕ ਦਿਨ ਹੋਊ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸ ਕਰਕੇ ਤੁਹਾਡਾ ਸਿਰੜ ਜਿਹੜਾ ਹੈਗਾ ਬਾਬਾ ਜੀ, ਇਹ ਪੱਕਾ ਜਿਹੜਾ ਹੈਗਾ, ਇਹ ਇੱਕ ਦਿਨ ਰੰਗ ਲਿਆਊਗਾ ਔਰ ਉਹ ਇੱਕ ਇਤਿਹਾਸ ਦੇ ਵਿੱਚ
ਉਹ ਇੱਕ ਦਿਨ ਆਇਆ ਪਿਆ ਜੀ।
ਹਾਂਜੀ ਹਾਂਜੀ।
ਇੱਕ ਦਿਨ ਆਇਆ ਪਿਆ, ਉਹ ਬਹੁਤੀ ਦੂਰ ਨਹੀਂ ਹੈਗਾ।
ਹਾਂਜੀ।
ਪਰਮਾਤਮਾ ਦੇ ਕੋਲੇ ਦੇਰ ਆ ਜੀ, ਅੰਧੇਰ ਨਹੀਂ ਹੈਗਾ, ਉਹ ਮਿੰਟ ਚਾਲ ਲਗਾ।
ਸਾਡੇ ਇਕੱਠੇ ਹੋਣ ਦੀ ਲੋੜ।
ਨਹੀਂ, ਅਸੀਂ ਤੁਹਾਡੇ ਇਸ ਸੰਘਰਸ਼ ਦੇ ਵਿੱਚ ਜੀ ਅਸੀਂ ਤੁਹਾਡੇ ਬਰਾਬਰ ਹਾਂ ਨਾਲ।
ਬਸ।
ਬਸ ਜੀ ਬਸ।
ਹੱਥ ਮਾਰੋ।
ਬਿਲਕੁਲ ਜੀ। ਖਾਲਸਾ ਜੀ, ਮੈਂ ਤੁਹਾਨੂੰ ਆ ਜਿਹੜੇ ਸਿੰਘ ਬੈਠੇ ਨੇ ਉਹਨਾਂ ਦੇ ਵੀ ਦਰਸ਼ਨ ਕਰਾ ਰਿਹਾ। ਇਹ ਸਾਰੇ ਸਿੰਘ ਇਲਾਕੇ ਦੇ ਨੇ ਜੀ। ਫਤਿਹ ਬੁਲਾਓ ਜੀ।
ਸਤਿ ਸ਼੍ਰੀ ਅਕਾਲ ਜੀ, ਤਕੜਾ ਸਾਹਿਬ ਦੇ ਬੇਟਾ ਜੀ।
ਚੇਅਰਮੈਨ ਸਾਹਿਬ ਇੱਧਰ।
ਖਾਲਸਾ।
ਕਲਿਆਣ ਸਾਹਿਬ।
ਕਲਿਆਣ ਸਾਹਿਬ ਜੀ ਚੇਅਰਮੈਨ ਨੇ ਵੀ ਨੇ।
ਮੇਰੀ ਹਾਜ਼ਰੀ ਲਵਾ ਦਿਓ ਜੀ ਦੁਬਾਰਾ।
ਹਾਂਜੀ।
ਫਤਿਹ ਜੀ।
ਹੋਰ ਵੀ ਬਾਹਰ ਸਿੰਘ ਕਾਫੀ ਖੜੇ ਨੇ ਜੀ। ਹਾਂਜੀ।
ਦੇਖੋ ਮੈਂ
ਅੱਜ ਬਾਬਾ ਜੀ ਆਏ ਹੋਏ ਨੇ ਇੱਥੇ।
ਗੜੀ ਸਾਹਿਬ ਤੋਂ।
ਗੜੀ ਸਾਹਿਬ ਤੋਂ ਬਾਬਾ ਜੀ ਆਏ ਹੋਏ ਨੇ ਜੀ ਸਵੇਰ।
ਤੁਹਾਡੇ ਦਰਸ਼ਨ ਕਰਨੇ ਆਏ।
ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਦਰਸ਼ਨ ਗੁਰੂ ਮਹਾਰਾਜ ਦੇ ਕਰੋ। ਮੈਂ ਤਾਂ ਗੁਰੂ ਦਾ ਕੁੱਕਰ ਹਾਂ।
ਵਾਹਿਗੁਰੂ।
ਮੈਂ ਆਵਾਜ਼ ਆਪਦੀ ਬੁਲੰਦ ਕਰਦਾ ਰਹੂੰਗਾ ਜਿੰਨਾ ਚਿਰ ਕੌਮ ਜਾਗਦੀ ਨਹੀਂ।
ਚਲੋ। ਚਲੋ ਜੀ, ਮਹਾਰਾਜ ਕਿਰਪਾ ਕਰੇ ਜੀ। ਹੁਣ ਤੁਹਾਡੇ ਹਲੂਣੇ ਦੇ ਨਾਲ ਵੇਖੋ ਕਿੰਨੀ ਜਾਗਰੂਕਤਾ ਆ ਰਹੀ ਹੈ, ਮੈਨੂੰ ਲੱਗਦਾ ਤਗੜੇ ਹੋਵਾਂਗੇ ਆਪਾਂ ਜੀ।
ਇਸ ਤੇ ਮੇਲੇ ਲੱਗਣ ਕਰਨਗੇ ਜੀ।
ਹਾਂ, ਮੇਲੇ ਲੱਗਣ।
ਦੇਖੋ ਜੀ, ਜਿਹੜਾ।